ਅਤੁਲ ਸ਼ਰਮਾ ਤੇ ਮੈਂ ਉਹਦੇ ਜਾਣ ਜਾਣੀ ਜਾਣ ਹੋ ਗਏ ਸੀਗੇ। ਅਸੀਂ ਉਸ ਮੁਤਾਬਕ ਜੋਗੀ ਸਾਡਾ ਸਾਥੀ, ਜੋਗੀ ਦੀ ਆਵਾਜ਼ ਲੈ ਲੈਣੀ, ਮਿਊਜ਼ਿਕ ਟਰੈਕ ਤਿਆਰ ਕਰ ਲੈਣਾ, ਜਿਸ ਦਿਨ ਬਿੰਦਰਖੀਏ ਦਾ ਵੇਲ ਹੋਣਾ ਉਹਦੀ। ਹਾਂ, ਦੂਸਰਾ ਇਹ ਆ ਕਿ ਉਹ ਗੋਡ ਗਿਫਟਡ ਸੀ, ਉਹਦੇ ਤੇ ਨਾ ਹੋਮਵਰਕ ਨਹੀਂ ਸੀ ਕਰਨਾ ਪੈਂਦਾ, ਕੋਈ ਤਿਆਰੀ ਨਹੀਂ ਸੀ ਏਡੀ ਕਰਾਉਣੀ ਪੈਂਦੀ।
ਅੱਛਾ ਜੀ।
ਸਟੈਮਿਨਾ ਬੜਾ ਸੀ। ਨਹੀਂ ਤਾਂ ਇੱਕ ਗੀਤ ਗਾਉਣ ਵਾਸਤੇ ਮੈਂ ਦੇਖਿਆ ਸਿੰਗਰ ਕਹਿਣਗੇ ਮੈਂ ਜੀ ਜਾਨਾ, ਫਿਰ ਮੈਂ ਨਾ ਅੱਜ ਮੈਂ ਜਾ ਕੇ ਮੁਰਗੇ ਦੀ ਤਰੀ ਤੁਰੀ ਪੀ ਕੇ ਰੈਸਟ ਕਰਦਾ, ਫਿਰ ਕੱਲ੍ਹ ਜਾਂ ਪਰਸੋਂ ਆਊਂਗਾ ਤਿਆਰ ਹੋ ਕੇ।
ਅੱਛਾ ਜੀ।
ਤੇ ਬਿੰਦਰਖੀਏ ਨੂੰ ਕੋਈ ਫਰਕ ਨਹੀਂ ਸੀ ਪੈਂਦਾ, ਬਸ ਗਰਮ ਦੁੱਧ ਮਿਲ ਜੇ। ਸੱਤ ਸੱਤ ਅੱਠ ਅੱਠ ਗੀਤ ਉਸ ਸਟੂਡੀਓ 'ਚ ਇੱਕੋ ਸਿਟਿੰਗ ਦੇ ਵਿੱਚ ਡੱਬ ਕਰ ਦਿੰਦਾ ਸੀ। ਉਹ ਵੀ ਇਸੇ ਤਰ੍ਹਾਂ ਹੀ ਉਹਨੇ ਯਾਰ ਬੋਲਦਾ, ਉਹ ਮਤਲਬ ਉਹਨੇ ਕਾਗਜ਼ ਦੇਖਿਆ ਤੇ ਟਰੈਕ ਸੁਣਿਆ ਤੇ ਬਸ ਮੇਰਾ ਖਿਆਲ ਪੱਚੀ ਤੀਹ ਮਿੰਟ ਦੇ ਵਿੱਚ ਡਨ ਹੋ ਗਿਆ।
ਦੁਬਾਰਾ ਰੀਟੇਕ ਨਹੀਂ ਕੋਈ?
ਨਾ, ਅਤੁਲ ਸ਼ਰਮਾ ਜੀ ਕਹਿੰਦੇ ਵੀ ਇਹਨੂੰ ਹੁਣ ਹਿਲਾਉਣਾ ਹੀ ਨਹੀਂ, ਉਹ ਜਿਹੜਾ ਹਿਲਾਇਆ ਨਹੀਂ ਉਹੀ ਤੁਹਾਡੇ ਸਾਹਮਣੇ ਆ।